ਲਓ ਬਾਈ ਸੱਜਣੋ, ਤੁਹਾਨੂੰ ਨਾ ਨੁਕਰੇ ਜਾਨਵਰ ਦਿਖਾਉਣੇ ਆ। ਮਾਘੀ ਮੇਲੇ ਤੇ ਨੁਕਰੇ ਜਾਨਵਰ ਪਹੁੰਚੇ ਹੋਏ ਆ। ਤਿੰਨ ਵਛੇਰੀਆਂ ਤੇ ਤਿੰਨ ਵਛੇਰੇ ਆ, ਕੁੱਲ ਛੇ ਜਾਨਵਰ ਆ ਇਸ ਭਰਾ ਕੋਲੇ। ਦੇਖੋ, ਕਪਾਹ ਦੇ ਫੁੱਟ ਵਾਂਗੂ ਚਮਕਦੇ ਆ ਨੁਕਰੇ, ਸਿਰਾ ਗੱਲਬਾਤ ਆ ਗਈ। ਤੇ ਯੂਪੀ ਵਾਲੇ ਵੀ ਦੇਖੋ, ਵਾਲ ਭੌਰੀਆਂ ਵੇਂਹਦੇ ਫਿਰਦੇ ਆਗੇ, ਟੁੱਟ ਟੁੱਟ ਪੈਂਦੇ ਆਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਠੀਕ ਹੋ ਜੀ?
ਲਾਈ ਬੈਠੇ ਬਾਈ ਰੌਣਕਾਂ ਮੇਲੇ 'ਚ?
ਹਾਂਜੀ ਬਾਈ, ਹਾਂਜੀ।
ਠੀਕ ਆ। ਤੇ ਬਾਈ, ਕਿਹੜੇ ਤੋਂ ਸ਼ੁਰੂਆਤ ਕਰਗੇ ਪਹਿਲਾਂ ਆਪਾਂ?
ਬਾਈ ਪਰਲਾ, ਇਹ ਦੋਵੇਂ ਬੱਚੇ ਆ ਗਏ ਬਾਈ।
ਆ ਜਿਹੜਾ ਬਾਈ ਹੱਥ ਲਾਇਆ ਅੱਛਾ।
ਹਾਂ ਬਾਈ। ਉਹ ਪਰਲਾ ਵੀ, ਇਹਨਾਂ ਦੇ ਸਾਹਮਣੇ ਵੀ ਬੱਚਾ ਬਾਈ।
ਅੱਛਾ, ਉਹ ਦੋਵੇਂ ਵਛੇਰੇ ਹੋ ਗਏ।
ਹਾਂ, ਆ ਵੀ ਵਛੇਰਾ, ਇਹ ਤਿੰਨੇ ਵਛੇਰੇ ਆ ਗਏ।
ਤਿੰਨੇ ਵਛੇਰੇ ਉਰਲੀ ਸਾਈਡ ਤੇ ਆ।
ਹਾਂ ਬਾਈ, ਤਿੰਨੇ ਵਛੇਰੇ ਇੱਧਰ ਆ।
ਠੀਕ ਆ, ਠੀਕ ਆ। ਤੇ ਇਹ ਕਿਹੜੇ ਕਿਹੜੇ ਦੇ ਆਗੇ?
ਆਹ ਤਾਂ ਸੁਲਤਾਨ ਦਾ ਬਾਈ, ਭਾਗ ਹਾਂ।
ਆ ਸੁਲਤਾਨ ਦਾ ਜਿਹੜਾ? ਠੀਕ ਆ।
ਉਹ ਕੋਈ ਅਰਜਨ ਦਾ ਘੋੜਾ ਗਾ ਅੰਮ੍ਰਿਤਸਰ ਸਾਈਡ ਕੰਨੀ, ਉਹ ਦੋਵੇਂ ਉਹਦੇ ਹੈਗੇ।
ਆਹ ਦੋਵੇਂ ਉਹਦੇ ਆ, ਹੈਂ?
ਹਾਂਜੀ ਬਾਈ।
ਅਰਜਨ ਆ ਕੋਈ ਘੋੜਾ ਹੈ?
ਨਹੀਂ, ਅਰਜਨ ਰੌਲੀ ਆਏ ਦਾ ਕੋਈ ਘੋੜਾ ਬਾਈ।
ਅੱਛਾ ਅੱਛਾ, ਅਰਜਨ ਦਾ ਵੀ ਵਛੇਰਾ ਜਿਹੜਾ ਕੋਈ?
ਕੋਈ ਗਾਂ ਘੋੜਾ ਹੈਗਾ। ਹਾਂ, ਵਛੇਰਾ ਜਿਹੜਾ ਬਾਈ।
ਠੀਕ ਆ, ਅਰਜਨ ਰੌਲੀ ਵਾਲੇ ਦੇ ਪੋਤੇ ਹੋ ਗਏ?
ਪੋਤੇ ਹੋ ਗਏ ਜੀ, ਹਾਂ।
ਠੀਕ ਆ, ਅਰਜਨ ਰੌਲੀ ਵਾਲੇ ਦੇ ਦੋ ਤਾਂ ਪੋਤੇ ਆ ਮਿੱਤਰੋ, ਤੇ ਇੱਕ ਆਹ ਵਛੇਰਾ ਇਹਦੇ ਦਾ।
ਇਹ ਸੁਲਤਾਨ ਦਾ ਬਾਈ, ਭਾਗ ਸਰਾ ਇਹਦਾ।
ਤੇ ਵਾਕਈ ਬਾਈ ਹਨਾ, ਇਹ ਸ਼ੋਅ ਕਰ ਰਿਹਾ ਗਾ ਆਪਦੇ ਆਪ ਨੂੰ ਹਨਾ।
ਹਾਂ ਬਾਈ, ਬਹੁਤ ਵੱਡਾ
ਮੈਂ ਕਿਸੇ ਚੰਗੇ ਬਲੱਡ ਲਾਈਨ ਚੋਂ ਆ।
ਹਾਂਜੀ ਬਾਈ, ਹਾਂਜੀ।
ਬਾਕੀ ਵਛੇਰੇ ਤੇਰੇ ਤੇ ਨਹੀਂ ਸ਼ੌਕੀਨ ਆ।
ਹਾਂਜੀ ਬਾਈ।
ਠੀਕ ਆ। ਤੇ ਤਾਂ ਹੀ ਤਾਂ ਯੂਪੀ ਵਾਲੇ ਖੜ ਖੜ ਕੇ ਤੱਕਦੇ ਆ ਨਾ।
ਸਹੀ ਹੈ ਬਾਈ।
ਮਾਰਦੇ ਆਗੇ ਗੇੜੇ ਤੇ ਗੇੜਾ।
ਸਹੀ ਹੈ ਜੀ ਬਾਈ।
ਠੀਕ ਆ। ਤੇ ਇਹਨਾਂ ਦਾ ਪ੍ਰਾਈਜ਼ ਵਗੈਰਾ ਬਾਈ?
ਫੋਨ ਤੇ ਕਰ ਲਾਂਗੇ ਬਾਈ।
ਪ੍ਰਾਈਜ਼ ਫੋਨ ਤੇ ਕਰੂਗਾ ਬਾਈ। ਤੇ ਅੱਗੇ ਆ ਜਾ ਬਾਈ, ਆਹ ਵਛੇਰੀਆਂ ਬਾਰੇ ਦੱਸ ਦਈਏ ਆਪਾਂ ਫਿਰ।
ਹਾਂ, ਇਹ ਤਿੰਨੇ ਵਛੇਰੀਆਂ ਆ ਗਈਆਂ ਬਾਈ।
ਹਾਂਜੀ, ਆਹ ਕਿਹੜੇ ਦੀ ਆ ਜਿਹੜੀ ਇੱਧਰ ਕੰਨੀ ਤੇ?
ਇੱਧਰਲੀ ਆ ਗਈ ਚੇਤਕ ਦੀ ਬਾਈ।
ਘੱਲਾਂ ਵਾਲੇ ਚੇਤਕ ਦੀ?
ਹਾਂਜੀ।
ਠੀਕ ਹੈ।
ਉਹ ਭਾਗ ਸਰਾ ਇਹ ਸੁਲਤਾਨ ਦੀ ਪੋਤੀ ਆ ਜੀ।
ਉਹ ਭਾਗਸਰ ਵਾਲੇ ਸੁਲਤਾਨ ਦੀ।
ਆਹ ਪ੍ਰਤਾਪ ਦੀ ਆ ਗਈ ਬਾਈ, ਲੱਕੜ ਵਾਲੇ ਦੀ।
ਠੀਕ ਆ, ਜਿਹੜਾ ਬਾਈ ਅੰਗਰੇਜ਼ ਕੋਲੇ।
ਹਾਂ ਬਾਈ, ਕੋਈ ਅੰਗਰੇਜ਼ ਕੋਲੇ ਸੀਗਾ ਜਿਹੜਾ ਚੜ੍ਹਾਈ ਕਰ ਗਿਆ ਸੀਗਾ।
ਠੀਕ ਆ, ਠੀਕ ਆ।
ਇਹ ਉਹਦੀ ਆ ਗਈ।
ਠੀਕ ਆ, ਇਹ ਉਹਦੀ ਆ ਗਈ। ਇਹ ਖੁੱਲ੍ਹੀ ਬਹੁਤ ਬਣੂ ਯਾਰ, ਹਨਾ?
ਹਾਂ ਜੀ ਬਾਈ।
ਹੋਰ ਗੱਲਾਂ ਗੱਲਾਂ।
ਹਾਂ ਜੀ ਬਾਈ, ਬਾਡਾ ਚੰਗਾ ਲੱਗਿਆ।
ਠੀਕ ਆ। ਇਹ ਤੈਨੂੰ ਤੇ ਬਾਈ ਦੂਜਾ ਨਹੀਂ, ਵਾਲ ਭੌਰੀਆਂ ਦੇ ਤਾਂ ਸਾਰੇ ਹੀ ਜਾਨਵਰ ਠੀਕ ਆ।
ਸਾਰੇ ਹੀ ਸਾਫ਼ ਆ ਜੀ ਬਾਈ। ਉਹ ਜਿਹੜੀ ਸੁਲਤਾਨ ਦੀ ਪੋਤੀ ਆ ਬਾਈ, ਉਹ ਜੈ ਮੰਗਲ ਆ ਗਈ, ਇੱਕ ਉਹਦੇ ਛਿੱਟਾ ਹੈਗਾ ਬਸ।
ਠੀਕ ਆ। ਆਹ ਗੱਲ ਹੋਈ ਜਿਹੜੀ ਗੱਲ ਆ ਬਈ।
ਹਾਂ ਜੀ ਬਾਈ।
ਤੇ ਲਓ ਮਿੱਤਰੋ, ਆਹ ਜਾਨਵਰ ਸੀ ਇਸ ਭਰਾ ਕੋਲੇ, ਤਿੰਨ ਵਛੇਰੇ ਆ ਤੇ ਤਿੰਨ ਵਛੇਰੀਆਂ। ਤੇ ਬਾਈ ਦੂਜਾ ਨਹੀਂ, ਆਪਣਾ ਫੋਨ ਨੰਬਰ ਬੋਲ ਦੇ।
ਹਾਂ ਜੀ, ਲਿਖੋ, 95241 ਜੀ।
ਹਾਂਜੀ।
00066।
952 41।
41। 00066।
ਠੀਕ ਆ। ਲਓ ਮਿੱਤਰੋ, ਇਸ ਨੰਬਰ ਤੇ ਕਰ ਲਿਓ ਸੰਪਰਕ। ਤਿੰਨ ਵਛੇਰੀਆਂ ਇਸ ਭਰਾ ਕੋਲੇ ਤੇ ਤਿੰਨ ਵਛੇਰੇ ਆ ਤੇ ਸਾਰੇ ਬਲੱਡ ਲਾਈਨ ਦੇ ਵਧੀਆ ਜਾਨਵਰ ਆਗੇ। ਤੇ ਕਰਿਓ ਇਸ ਭਰਾ ਨਾਲ ਜਰੂਰ ਸੰਪਰਕ। ਮਿਲਦੇ ਹਾਂ ਆਪਾਂ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।